ਛੱਬੀ ਜਨਵਰੀ ਨੂੰ ਉਹ ਸਾਡੇ ਕੌਮ ਦਾ ਯੋਧਾ ਹੈ, ਸਾਡੇ ਯੋਗ ਸਤਿਕਾਰਯੋਗ ਨੇ, ਪਰ ਅੱਜ ਕੀ ਕਰ ਰਹੇ ਆ ਸਿੱਖ? ਕਿੱਥੇ ਜਾਣਾ ਸੀ ਸਿੱਖ, ਕੀ ਕਰ ਰਹੇ ਆ ਅੱਜ ਵੇਖਿਆ ਨਾ ਤੁਸੀਂ? ਪੰਜ ਪੰਜ ਸੌ, ਛੇ ਛੇ ਸੌ ਪਾਉਂਡ ਦਾ ਕੇਕ ਵੱਢਿਆ ਜਾ। ਯਾਦ ਰੱਖਿਓ, ਵੱਡੇ ਵੱਡੇ ਗੁਰਮਤਿ ਸਮਾਗਮ ਕਰਾਏ ਜਾ ਰਹੇ ਨੇ, ਵੱਡੇ ਵੱਡੇ ਸ਼ਹੀਦੀ ਦਿਹਾੜੇ ਦੇ ਓਕੇਜ਼ਨ ਕੀਤੀ ਜਾ ਰਹੀ ਹੈ, ਪਰ ਅੰਦਰ ਸਾਡੇ ਅੰਦਰ ਸਿੱਖੀ ਆਈ ਨਹੀਂ ਨਾ। ਆ ਦੋ ਦਿਨ ਤਿੰਨ ਦਿਨ ਪਹਿਲਾਂ ਦੀ ਗੱਲ ਹੈ ਜੀ, ਬਾਬਾ ਦੀਪ ਸਿੰਘ ਜੀ ਦਾ ਜਨਮ ਦਿਨ ਮਨਾਇਆ ਗਿਆ, ਵੇਖਿਆ ਨਾ ਤੁਸੀਂ ਛੱਬੀ ਜਨਵਰੀ ਨੂੰ? ਉਹ ਸਾਡੇ ਕੌਮ ਦਾ ਯੋਧਾ ਹੈ, ਸਾਡੇ ਯੋਗ ਸਤਿਕਾਰਯੋਗ ਨੇ, ਪਰ ਅੱਜ ਕੀ ਕਰ ਰਹੇ ਆ ਸਿੱਖ? ਕਿੱਥੇ ਜਾਣਾ ਸੀ ਸਿੱਖ, ਕੀ ਕਰ ਰਹੇ ਆ ਅੱਜ ਵੇਖਿਆ ਨਾ ਤੁਸੀਂ? ਪੰਜ ਪੰਜ ਸੌ, ਛੇ ਛੇ ਸੌ ਪਾਉਂਡ ਦਾ ਕੇਕ ਵੱਢਿਆ ਜਾ ਰਿਹਾ। ਹੱਦ ਹੋਈ ਪਈ ਹੈ, ਕੀ ਤਮਾਸ਼ਾ ਬਣ ਗਿਆ ਕੌਮ ਦਾ। ਕੌਮ ਦਾ ਜਲੂਸ ਕੱਢਿਆ ਜਾ ਰਿਹਾ ਉਸ ਧਾਰਮਿਕ ਸਥਾਨ ਤੇ, ਜਿੱਥੇ ਉਸ ਥਾਂ ਤੇ ਪ੍ਰਣ ਕੀਤਾ ਬਾਬਾ ਦੀਪ ਸਿੰਘ ਜੀ ਨੇ ਕਿ ਮੈਂ ਸੀਸ ਤੁਹਾਡੇ ਚਰਨਾਂ ਵਿੱਚ ਦਵਾਂਗਾ। ਅੱਜ ਬਾਬਾ ਦੀਪ ਸਿੰਘ ਜੀ ਦੇ ਖਲੋ ਜਾ ਨਾ ਸਾਹਮਣੇ ਆ ਜਿਹੜੇ ਕੇਕ ਵੱਢ ਰਹੇ ਨੇ ਪੰਜ ਪੰਜ ਸੌ ਪਾਉਂਡ ਦਾ, ਅੱਗੋਂ ਕਹਿੰਦੇ ਜੀ ਅੱਗੇ ਜਿਉਂ-ਜਿਉਂ ਦਿਨ ਪਾਰ ਹੋਣਗੇ ਅਸੀਂ ਅਗਲੇ ਸਾਲ ਹਜ਼ਾਰ ਪਾਉਂਡ ਦਾ ਬਣਾਵਾਂਗੇ। ਤੇ ਅੱਜ ਲੋਕ ਜਿਹੜੇ ਵੱਡੇ ਵੱਡੇ ਪ੍ਰਚਾਰਕ ਆਪਣੇ ਆਪ ਨੂੰ ਬਹੁਤ ਵੱਡਾ ਕਹਿੰਦੇ ਨੇ, ਅੱਜ ਉਹਨਾਂ ਦੀ ਜ਼ੁਬਾਨ ਬੰਦ ਹੈ। ਹੁਣ ਕਹੋ ਨਾ ਬਈ ਨਿੰਦਕ ਕੌਣ ਹੈ? ਮੈਂ ਕੱਲ ਵੀ ਬੇਨਤੀ ਕੀਤੀ ਸੀ ਨਾ, ਕਹਿੰਦੇ ਜੀ ਆ ਜਿਹੜੇ ਮਿਸ਼ਨਰੀ ਨੇ ਨਾ, ਉਹ ਬੜੇ ਵੱਡੇ ਨਿੰਦਕ ਨੇ, ਉਹ ਬਾਣੀ ਤੇ ਕਿੰਤੂ ਪਰੰਤੂ ਕਰਦੇ ਨੇ। ਅੱਜ ਕੜਾ ਪ੍ਰਸਾਦ ਦੀ ਦੇਗ ਨੂੰ ਪਿੱਛੇ ਰੱਖ ਕੇ ਕੇਕ ਵੱਢਿਆ ਜਾ ਰਿਹਾ, ਤੁਹਾਡੀ ਜ਼ੁਬਾਨ ਕਿਉਂ ਬੰਦ ਹੈ? ਬੋਲੋ ਹੁਣ ਤਗੜੇ ਹੋ ਕੇ। ਮੈਂ ਤੇ ਕਹਿਣਾ ਉਹਨਾਂ ਉਹਨਾਂ ਨੂੰ ਪ੍ਰਚਾਰਕਾਂ ਨੂੰ, ਕਿਉਂਕਿ ਤੁਸੀਂ ਸਾਧਾਂ ਦੇ ਹੱਕ ਤੇ ਭੁਦਕਦੇ ਹੋ, ਤਾਂ ਕਰਕੇ ਤੁਹਾਡੀ ਬੋਲਤੀ ਬੰਦ ਹੈ, ਕਿਤੇ ਤੁਹਾਡੇ ਸਾਧ ਨਾ ਨਾਰਾਜ਼ ਹੋ ਜਾਣ। ਅੱਜ ਕੇਕ ਦੀ ਮਰਿਆਦਾ ਪਤਾ ਨਹੀਂ ਕਿੱਥੋਂ ਆਈ, ਇਹ ਅੰਗਰੇਜ਼ਾਂ ਦੀ ਦੇਣ ਸੀ, ਅਸੀਂ ਆਪਣੇ ਘਰ ਵਿੱਚ ਲੈ ਕੇ ਆਏ। ਚਲਦਿਆਂ ਚਲਦਿਆਂ ਹੁਣ ਸਾਡੇ ਗੁਰੂ ਘਰਾਂ ਦੇ ਵਿੱਚ ਕੇਕ ਨੂੰ ਭੋਗ ਲੱਗਣ ਲੱਗ ਪਏ। ਤੇ ਅਸੀਂ ਕਹਿੰਦੇ ਆ ਜੀ ਅਸੀਂ ਸਿੱਖ ਹੁੰਦੇ ਆ ਜੀ, ਅਸੀਂ ਕਲਗੀਧਰ ਪਾਤਸ਼ਾਹ, ਇਹ ਸਿੱਖੀ ਸੀ? ਆਪਣੇ ਅੰਦਰ ਝਾਤੀ ਮਾਰਿਓ, ਇਹ ਸਿੱਖੀ ਸੀ? ਅੱਜ ਸਿਧਾਂਤ ਦੀ ਅਸੀਂ ਮਰਿਆਦਾ ਦੀ ਧੱਜੀਆਂ ਉਡਾ ਰਹੇ ਹਾਂ। ਮੈਂ ਤੇ ਧੰਨਵਾਦ ਕਰਦਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦਾ ਵੀ ਘੱਟ ਤੋਂ ਘੱਟ ਉਹਨਾਂ ਨੇ ਆਵਾਜ਼ ਬੁਲੰਦ ਕੀਤੀ ਵੀ ਇੱਥੇ। ਹੁਣ ਤੁਸੀਂ ਵੇਖੋ, ਜਦੋਂ ਤੁਸੀਂ ਅਰਦਾਸ ਕਰਦੇ ਹੋ, ਅਰਦਾਸ ਦੇ ਵਿੱਚ ਕੀ ਪੜ੍ਹਦੇ ਹੋ? ਕੜਾ ਪ੍ਰਸ਼ਾਦ ਦੀ ਦੇਗ ਸਜ ਕੇ ਹਾਜ਼ਰ ਹੈ, ਆਪ ਜੀ ਨੂੰ ਪ੍ਰਵਾਨ ਹੋਵੇ, ਇਹ ਕਹਿੰਦੇ ਹੋ ਨਾ? ਤੇ ਕੱਲ ਨੂੰ ਕੀ ਕਰੋਗੇ ਤੁਸੀਂ? ਕੇਕ ਲਿਆ ਕੇ ਤੁਸੀਂ ਕਿਉਂ ਕਹੋਗੇ ਸਤਿਗੁਰੂ ਜੀ ਕੇਕ ਲਿਆਂਦਾ, ਆਪ ਜੀ ਨੂੰ ਪ੍ਰਵਾਨ ਹੋਵੇ? ਇਹ ਮਰਿਆਦਾ ਦਾ ਘਾਣ ਨਹੀਂ? ਸਾਡੀਆਂ ਬੋਲਤੀਆਂ ਬੰਦ ਨੇ। ਵੱਡੇ ਵੱਡੇ ਪ੍ਰਚਾਰਕ ਜਿਹੜੇ ਨੇ, ਉਹਨਾਂ ਨੂੰ ਪਤਾ ਇਹ ਗੱਲ ਉੱਥੇ ਤੱਕ ਪਹੁੰਚ ਜਾਣੀ ਹੈ, ਪਰ ਮੈਂ ਪਰਵਾਹ ਨਹੀਂ ਕਰਦਾ ਉਹਨਾਂ ਦੀ। ਹੱਕ ਸੱਚ ਦੀ ਗੱਲ ਕਰਨੀ ਹਰ ਇੱਕ ਸਿੱਖ ਦਾ ਫਰਜ਼ ਹੈ। ਅਸੀਂ ਆਪਣੇ ਫਰਜ਼ ਤੋਂ ਭੱਜ ਰਹੇ ਹਾਂ। ਗੁਰੂ ਸਾਹਿਬ ਰਹਿਮਤ ਕਰਨ।